ਸਰ, ਇਹ ਜਿਹੜੀ ਦੱਖਣੀ ਅੱਡਾ ਵਾਲਮੀਕ ਚੌਂਕ ਦੀ ਸਮੱਸਿਆ ਆ, ਕਈ ਕਈ ਦਿਨ ਪਾਣੀ ਇੱਥੇ ਖੜਾ ਰਹਿੰਦਾ, ਦੁਕਾਨਦਾਰਾਂ ਨੂੰ ਬੜੀਆਂ ਪ੍ਰੋਬਲਮਸ ਆ ਰਹੀਆਂ, ਉਹਦਾ ਕੀ ਹੱਲ ਹੈ?
ਅੱਜ ਦੇਖੋ, ਸਾਰਾ ਪ੍ਰਸ਼ਾਸਨ ਨਾਲ ਹੈ, ਐਕਸੀਅਨ ਸਾਹਿਬ, XEN sewer and water supply, SDM ਸਾਹਿਬ ਨਾਲ ਨੇ, ਐਕਸੀਅਨ ਬਿਜਲੀ ਮਹਿਕਮੇ ਵਾਲੇ ਆਪਣੇ ਵਿਨੇ ਕੋਮਲ ਜੀ ਨੇ, ਡੀਐਸਪੀ ਸਾਹਿਬ ਨੇ। ਅਸੀਂ ਸਾਰਿਆਂ ਨੇ ਇਹਦਾ ਜੁਆਇੰਟ ਜਿਹੜਾ ਉਹ ਇੱਥੇ ਆਉਣ ਦਾ ਮਕਸਦ ਇਹੀ ਸੀ ਕਿ ਇਸ ਸਮੱਸਿਆ ਨੂੰ ਹਮੇਸ਼ਾ ਵਾਸਤੇ ਹੱਲ ਕਿਵੇਂ ਕਰਨਾ ਹੈ। ਫੋਰ the time being ਅੱਜ ਤਾਂ ਅਸੀਂ ਸਿਰਫ ਇੱਥੇ ਪੰਪ ਲਗਾ ਕੇ ਜਿਹੜਾ ਆ ਇਹ ਪਾਣੀ ਇਹਦਾ ਚੱਕ ਕੇ ਅਸੀਂ ਅਗਲੇ ਵੱਡੇ ਸੀਵਰ ਦੇ ਵਿੱਚ ਪਾ ਕੇ ਇਹਨੂੰ ਮੌਕੇ ਦੀ ਰਾਹਤ ਜਿਹੜੀ ਉਹ ਦਿਲਾਵਾਂਗੇ। ਸਾਰੇ ਸ਼ਹਿਰ ਦੇ ਵਿੱਚ ਇਦਾਂ ਹੀ ਕਰ ਰਹੇ ਹਾਂ। ਜਿਹੜਾ ਸਾਡਾ ਇੱਧਰ ਮੁਹੱਲਾ ਸੁੰਦਰ ਨਗਰ ਦੇ ਵਿੱਚ ਵੀ ਕਾਫੀ ਰਾਤ ਪਾਣੀ ਭਰਿਆ ਹੋਇਆ ਸੀ, ਉਹ ਸਾਰਾ ਪੰਪ ਦੇ ਨਾਲ ਚੱਕ ਕੇ ਉਹਨੂੰ ਖਾਲੀ ਕੀਤਾ ਗਿਆ। ਇਸ ਤੋਂ ਪਿੱਛੇ ਜਿਹੜਾ ਬਾਜੀਗਰ ਬਸਤੀ ਵਗੈਰਾ ਦਾ ਪਾਣੀ ਜਿਸ ਪਾਸੇ ਤੋਂ ਆ ਰਿਹਾ, ਉਹਨੂੰ ਵੀ ਪੰਪਿੰਗ ਕਰਕੇ ਜਿਹੜਾ ਉਹ ਸੀਵਰ ਦੇ ਵਿੱਚ ਪਾਇਆ ਜਾ ਰਿਹਾ। ਲੇਕਿਨ ਸੀਵਰ ਦੀ ਆਪਣੀ ਇੱਕ ਕਪੈਸਿਟੀ ਆ, ਸਾਡਾ ਜਿਹੜਾ ਟਰੀਟਮੈਂਟ ਪਲਾਂਟ ਆ ਉਹਦੀ ਆਪਣੀ ਇੱਕ ਕਪੈਸਿਟੀ ਆ। ਅਸੀਂ ਜੇ ਬਹੁਤ ਜ਼ਿਆਦਾ ਉਹਦੇ ਵਿੱਚ ਪਾਈ ਜਾਵਾਂਗੇ ਤਾਂ ਉਹ ਖਿੱਚੂਗਾ ਨਹੀਂ ਪਾਣੀ, ਸਾਡਾ ਇਹ ਪਾਣੀ ਦਾ ਫਿਰ ਕੋਈ ਫਾਇਦਾ ਨਹੀਂ ਹੋਣਾ। ਇੱਥੇ ਅਸੀਂ ਪੰਪ ਸੈੱਟ ਲਾ ਕੇ ਜਿਹੜੇ ਆ, ਐਕਸੀਅਨ ਸਾਹਿਬ ਨੇ ਹਦਾਇਤ ਦੇ ਦਿੱਤੀ ਹੋਈ ਆਪਣੇ ਮੁਲਾਜ਼ਮਾਂ ਨੂੰ ਕਿ ਪੰਪ ਸੈੱਟ ਲਗਾ ਕੇ ਇੱਥੇ ਦਾ ਚੌਂਕ ਨੂੰ ਜਿਹੜਾ ਕਲੀਅਰ ਕੀਤਾ ਜਾਊਗਾ। ਨੈਕਸਟ ਜਿਹੜੀ ਸਾਡੀ ਪ੍ਰਪੋਜ਼ਲ ਬਣੀ ਆ ਕਿ ਇਸ ਸਮੱਸਿਆ ਨੂੰ ਹਮੇਸ਼ਾ ਵਾਸਤੇ ਹੱਲ ਕਰਨ ਵਾਸਤੇ ਇੱਥੇ ਵੱਡੇ ਹੌਜ ਬਣਾ ਕੇ ਇਹਦੇ ਦਾ ਜਿਹੜਾ ਪਾਣੀ ਹਮੇਸ਼ਾ ਥੋੜੀ ਜਿਹੀ ਬਾਰਿਸ਼ ਦੇ ਨਾਲ ਇਕੱਠਾ ਹੋ ਜਾਂਦਾ, ਉਹ ਹੌਜ ਦੇ ਰਾਹੀਂ ਜਿਹੜਾ ਪਾਣੀ ਆ ਉਹਨੂੰ ਅੱਗੇ ਕਨੈਕਟ ਕਰ ਦਿੱਤਾ ਜਾਊਗਾ ਵੱਡੇ ਸੀਵਰ ਦੇ ਨਾਲ, ਤਾਂ ਕਿ ਫੋਰ the time being ਜਿਹੜੀਆਂ ਇਹ ਉੱਦਾਂ ਵੈਸੇ ਇਹ ਪਿਛਲੇ ਸਮੇਂ ਤੋਂ ਬਣਿਆ ਹੋਇਆ ਇੱਕ ਵੱਡਾ ਪ੍ਰੋਜੈਕਟ ਜਿਹੜਾ 20 ਕੁ ਕਰੋੜ ਰੁਪਏ ਦਾ ਪ੍ਰੋਜੈਕਟ ਬਣਿਆ ਸੀ, ਜੇ ਅਸੀਂ ਇਸ ਪਾਣੀ ਨੂੰ ਬੇਈਂ ਦੇ ਵਿੱਚ ਲੈ ਕੇ ਜਾਣਾ, ਕਿਉਂਕਿ ਇਹ ਸਾਫ਼ ਸੁਥਰਾ ਮੀਂਹ ਦਾ ਪਾਣੀ ਹੈ, ਇਹਨੂੰ ਅਸੀਂ ਸਿੱਧਾ ਵੀ ਬੇਈਂ ਦੇ ਵਿੱਚ ਪਾ ਸਕਦੇ ਹਾਂ। ਲੇਕਿਨ ਜਿਹੜੀ ਇਹ ਰੋਜ਼ ਦੀ ਸਮੱਸਿਆ ਆਉਂਦੀ ਆ, ਇਹ ਰੋਜ਼ ਦੀ ਸਮੱਸਿਆ, ਜਦੋਂ ਥੋੜਾ ਜਿਹਾ ਵੀ ਬਾਰਿਸ਼ ਹੁੰਦੀ ਆ, ਸਾਰੇ ਸ਼ਹਿਰ ਤੋਂ ਇਲਾਵਾ ਇਹੀ ਇੱਕ ਚੌਕ ਆ ਜਿੱਥੇ ਵੱਡੇ ਪੱਧਰ ਦੇ ਉੱਤੇ ਪਾਣੀ ਇਕੱਠਾ ਹੁੰਦਾ। ਇੱਕ ਹੋਰ ਜਿਹੜਾ ਸਾਡਾ ਮਾਲੜੀ ਗੇਟ, ਉੱਥੇ ਛੋਟੇ ਬਾਜ਼ਾਰ ਦੇ ਵਿੱਚ ਪਾਣੀ ਜਮ੍ਹਾਂ ਹੁੰਦਾ, ਉਹਦਾ ਵੀ ਅਸੀਂ ਇਹੋ ਜਿਹਾ ਇੱਕ ਪਾਈਪਲਾਈਨ ਪਾ ਕੇ ਉਹਦਾ ਪਾਣੀ ਜਿਹੜਾ ਬਾਹਰ ਕੱਢਣ ਵਾਸਤੇ ਉਹਦੀ ਵੀ ਇੱਕ ਪ੍ਰਪੋਜ਼ਲ ਤਿਆਰ ਕੀਤੀ ਆ। ਔਰ ਇਸ ਸਾਰੇ ਕੁਛ ਨੂੰ ਦੇਖਦਿਆਂ ਹੋਇਆਂ, ਕਿਉਂਕਿ ਸੀਵਰੇਜ ਬੋਰਡ ਦੇ ਕੋਲ ਇੱਥੇ ਡੀਸੀ ਸੈੱਟ ਹੈ ਨਹੀਂ ਸੀ, ਐਕਸੀਅਨ ਸਾਹਿਬ ਜਿਹੜੇ ਸਾਡੇ ਵਿਨੇ ਕੋਮਲ ਜੀ ਆ, ਉਹਨਾਂ ਨੇ ਵੀ ਇਹ ਐਕਸੈਪਟ ਕਰ ਲਿਆ। ਅਸੀਂ ਉਹਨਾਂ ਨੂੰ ਕਿਹਾ ਸੀਗਾ ਕਿ ਸਾਡੀ ਜਿਹੜੀ ਐਸਟੀਪੀ ਦੀ ਲਾਈਟ ਹੈ ਉਹ ਕਿਸੇ ਵੀ ਵੇਲੇ ਇੱਕ ਮਿੰਟ ਲਈ ਵੀ ਬੰਦ ਨਹੀਂ ਹੋਣੀ ਚਾਹੀਦੀ, ਕਿਉਂਕਿ ਜੇ ਉਹ 24/7 ਚੱਲੇਗਾ ਤੇ ਤਾਂ ਸਾਡੇ ਪਾਣੀ ਜਿਹੜਾ ਸ਼ਹਿਰ ਦਾ ਉਹ ਨਾਲ ਦੀ ਨਾਲ ਨਿਕਲੇਗਾ। ਇਹ ਕਹਿੰਦੇ ਆ ਕਿ ਅਸੀਂ ਹਰ ਸੰਭਵ ਕੋਸ਼ਿਸ਼ ਕਰਾਂਗੇ ਕਿ ਅਸੀਂ ਬੱਤੀ ਕਿਸੇ ਵੇਲੇ ਵੀ ਨਾ ਜਾਵੇ। ਐਕਸੀਅਨ ਸੀਵਰ ਬੋਰਡ ਨੇ ਜਿਹੜੀ ਸਾਨੂੰ ਰਿਕੁਆਇਰਮੈਂਟ ਮੈਨੂੰ ਦਿੱਤੀ ਸੀ ਕਿ ਸਾਨੂੰ ਇੱਕ ਜਨਸੈਟ ਦੀ ਜ਼ਰੂਰਤ ਹੈ, ਇੱਥੇ ਜਨਰੇਟਰ ਨਹੀਂ ਹੈਗਾ। 100 ਕਿਲੋਵਾਟ ਦੇ ਜਨਰੇਟਰ ਦਾ ਜਿਹੜਾ ਸਰਕਾਰ ਨੇ ਫੰਡ ਇਹਨਾਂ ਨੂੰ ਦੇ ਦਿੱਤਾ, ਟੈਂਡਰ ਵੀ ਲੱਗ ਚੁੱਕਿਆ ਔਰ ਉਹ ਕੁਛ ਹੀ ਦਿਨਾਂ ਦੇ ਵਿੱਚ ਟੈਂਡਰ ਖੁੱਲ ਗਿਆ ਤੇ ਸਾਡੇ ਕੋਲ ਇੱਕ ਪਰਮਾਨੈਂਟ 100 ਕਿਲੋਵਾਟ ਦਾ ਜਨਰੇਟਰ ਉੱਥੇ ਆ ਜਾਊਗਾ, ਜਿਹੜਾ ਇਹ ਜਿਹੜੀ ਲਾਈਟ ਦੀ, ਕਿਉਂਕਿ ਲਾਈਟ ਦਾ ਕਿਤੇ ਮੀਂਹ ਚ ਹਨੇਰੀ ਝੱਖੜ ਆ ਗਿਆ ਤੇ ਫਿਰ ਅਸੀਂ ਇਹ ਨਹੀਂ ਹੈਗਾ ਕਿ ਵੀ ਲਾਈਟ ਜਾਣੀ ਨਹੀਂ, ਲਾਈਟ ਜਾਣੀ, ਉਹਦੇ ਵਾਸਤੇ ਜਨਰੇਟਰ ਦੇ ਪ੍ਰਬੰਧ ਹੋ ਗਏ ਨੇ। ਔਰ ਪੰਪ ਸੈੱਟ ਵੀ ਜਿਹੜੇ ਆ ਹੋਰ ਦੋ, ਮੇਰਾ ਖਿਆਲ ਦੋ ਪੰਪ ਸੈੱਟ ਹੋਰ ਨੇ ਔਰ ਦੋ ਸਾਡੇ ਕੋਲ ਜਿਹੜੀਆਂ ਗ੍ਰੈਪਿਕ ਮਸ਼ੀਨਸ ਜਿਹੜੀਆਂ ਮੇਨ ਹੋਲ ਸਾਫ਼ ਕਰਨ ਵਾਲੀਆਂ ਦੋ ਗ੍ਰੈਪਿਕਸ ਮਸ਼ੀਨਾਂ ਜਿਹੜੀਆਂ, ਉਹ ਵੀ ਸਾਰੇ ਉਹਨਾਂ ਦਾ ਮਤਲਬ ਬਹੁਤ ਜਲਦੀ ਸ਼ਹਿਰ ਦੇ ਵਿੱਚ ਪਹੁੰਚ ਜਾਣਗੀਆਂ। ਆਉਣ ਵਾਲੇ ਟਾਈਮ ਦੇ ਵਿੱਚ ਸਾਡੀ ਪੂਰੀ ਕੋਸ਼ਿਸ਼ ਆ ਕਿ ਸ਼ਹਿਰ ਵਾਸੀਆਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਜਿਹੜੀ ਸੀਵਰ ਵੱਲੋਂ ਔਰ ਪਾਣੀ ਇਸ ਤਰ੍ਹਾਂ ਖੜੇ ਹੋਣ ਦੀ ਨਾ ਆਵੇ।